ਖੰਨਾ ਦੇ ਵਿੱਚ ਲੁਟੇਰਿਆਂ ਦਾ ਆਤੰਕ ਦਿਨ ਬ ਦਿਨ ਵਧਦਾ ਜਾ ਰਿਹਾ। ਲੁਟੇਰੇ ਪੁਲਿਸ ਨੂੰ ਚੈਲੰਜ ਕਰਦੇ ਹੋਏ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਵਾਰਦਾਤ ਵਿੱਚ ਦੋ ਬਾਈਕ ਤੇ ਸਵਾਰ ਪੰਜ ਲੁਟੇਰਿਆਂ ਨੇ ਸ਼ਰਾਬ ਠੇਕੇ ਦੇ ਮੁਲਾਜ਼ਮ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ। ਅਠੱਤੀ ਹਜ਼ਾਰ ਰੁਪਏ ਅਤੇ ਹੋਰ ਦਸਤਾਵੇਜ਼ ਨਾਲ ਭਰਿਆ ਹੋਇਆ ਬੈਗ ਖੋਹ ਕੇ ਫਰਾਰ ਹੋ ਗਏ। ਬੇਖੌਫ ਲੁਟੇਰਿਆਂ ਨੇ ਖੰਨਾ ਦੀ ਨਵੀਂ ਆਬਾਦੀ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਲੁਟੇਰਿਆਂ ਦੇ ਹਮਲੇ ਦੇ ਵਿੱਚ ਬਾਲ-ਬਾਲ ਹੈ ਜਿਹੜੇ ਉੱਥੇ ਮੌਜੂਦ ਲੋਕ ਬਚ ਗਏ। ਇਸ ਸਬੰਧ ਵਿੱਚ ਜਾਣਕਾਰੀ ਹੈ ਜਿਹੜੀ ਜ਼ਖਮੀ ਹੋਏ ਮਹਿੰਦਰ ਸਿੰਘ ਤੇ ਉਸਦੇ ਬੇਟੇ ਵੱਲੋਂ ਸਾਂਝੀ ਕੀਤੀ ਗਈ।
ਘਟਨਾ ਵਾਪਰੀ ਜੀ, ਕੰਮ ਤੋਂ ਆਉਂਦਾ ਸੀਗਾ ਮੈਂ ਮੰਡੀ ਗੋਬਿੰਦਗੜ੍ਹ ਤੋਂ, ਦੁਸਹਿਰਾ ਗਰਾਊਂਡ ਕੋਲੋਂ ਹਾਈਵੇ ਦੇ ਪਿੱਛੇ ਬੰਦੇ ਲੱਗ ਗਏ ਆ। ਪੰਜ ਬੰਦੇ ਸੀ ਦੋ ਮੋਟਰਸਾਈਕਲਾਂ ਦੇ ਉੱਤੇ। ਮੈਂ ਭੱਜਣ ਦੀ ਕੋਸ਼ਿਸ਼ ਬਥੇਰੀ ਕੀਤੀ ਆ, ਮੋਟਰਸਾਈਕਲ ਭਜਾਇਆ ਮੈਂ ਆਪਣਾ, ਪਰ ਫਿਰ ਵੀ ਆ ਕੇ ਮੈਨੂੰ ਸਾਡੀ ਬੀਹੀ ਦੇ ਵਿੱਚ ਘੇਰ ਲਿਆ। ਮੁਹੱਲੇ ਵਿੱਚ ਘੇਰ ਕੇ ਮੈਨੂੰ ਦਾਅ ਮਾਰੇ, ਮੇਰਾ ਸਮਾਨ ਖੋਹ ਕੇ ਲੈ ਗਏ, ਬੈਗ ਖੋਹ ਕੇ ਲੈ ਗਏ, ਮੋਬਾਇਲ ਲੈ ਕੇ ਖੋਹ ਗਏ।
ਕਿੰਨੇ ਬੰਦੇ ਸੀ?
ਪੰਜ ਜਣੇ ਸੀਗੇ ਜੀ ਅਤੇ ਦੋ ਮੋਟਰਸਾਈਕਲ ਸੀ ਉਹਨਾਂ ਕੋਲ। ਪਿੱਛੇ ਲੱਗਣ ਤੋਂ ਬਾਅਦ ਗੁਰਦੁਆਰਾ ਸਾਹਿਬ ਕੋਲ ਆ ਕੇ ਮੈਂ ਮੋਟਰਸਾਈਕਲ ਟਰਨ ਕੀਤਾ ਤਾਂ ਮੇਰੇ ਪਿੱਛੇ ਦਾਅ ਮਾਰਨ ਲੱਗੇ ਸੀ ਪਿੱਠ 'ਚ। ਮੈਂ ਜਦ ਵਾਪਸ ਟ- ਟਰਨ ਕਰ ਗਿਆ, ਮੁੜ ਮੁੜਿਆ, ਉਹ ਗਾਹਾਂ ਲੰਘ ਗਏ, ਮੁੜ ਕੇ ਫੇਰ ਵਾਪਸ ਆ ਕੇ ਮੈਨੂੰ ਘੇਰ ਲਿਆ ਬੀਹੀ 'ਚ ਆ ਕੇ ਉਹਨਾਂ ਨੇ। ਫਿਰ ਦਾਅ ਮਾਰੇ ਜੀ ਮੇਰੇ, ਉਹਨੇ ਸਿਰ 'ਚ ਮਾਰੇ, ਹੱਥ ਪਰ ਮਾਰੇ। ਮੇਰੇ ਕੋਲ ਪਰਸਨਲ ਕੈਸ਼ ਸੀ, ਕਿਸੇ ਦੇਣੇ ਸੀਗੇ, ਅਠੱਤੀ ਹਜ਼ਾਰ ਰੁਪਏ ਸੀ ਮੇਰੇ ਕੋਲ।
ਤੇ ਹੋਰ ਕੀ ਲੈ ਗਏ ਤੁਹਾਨੂੰ?
ਮੋਬਾਈਲ ਲੈ ਗਏ, ਮੇਰਾ ਬੈਗ ਲੈ ਗਏ, ਕੱਪੜੇ ਸੀ ਵਿੱਚ ਉਹਦੇ। ਹਾਂਜੀ, ਪੁਲਿਸ ਰਿਪੋਰਟ ਕੀਤੀ ਸੀਗੀ ਜੀ, ਕੋਈ ਆਇਆ ਹੈ ਨਹੀਂ ਬਿਆਨ ਬੂਨ ਲੈਣ ਵਾਸਤੇ, ਪੁੱਛਣ ਵਾਸਤੇ। ਮੰਗ ਤਾਂ ਕੋਈ ਨਹੀਂ ਕਰਦੀ, ਮੰਗ ਤਾਂ ਇਹੀ ਹੈ ਜੋ ਹੋਣਾ ਸੀ ਉਹ ਤਾਂ ਹੋ ਗਿਆ, ਇਹ ਗਾਂਹ ਵਾਸਤੇ ਕਿਸੇ ਹੋਰ ਨਾਲ ਨਾ ਨਾ ਹੋਵੇ।
ਲੱਗਦਾ ਵੀ ਵੱਡਾ ਜਾਨੀ ਨੁਕਸਾਨ ਹੋ ਸਕਦਾ।
ਜਾਨੀ ਨੁਕਸਾਨ ਹੋ ਸਕਦਾ ਜੇ ਮੈਂ ਦੋ ਤਿੰਨ ਵਾਰੀ ਦਾਅ ਮਾਰ ਪਿੱਠ 'ਚ ਕੋਸ਼ਿਸ਼ ਕੀਤੀ ਉਹਨਾਂ ਨੇ, ਮੈਂ ਬਚਾਅ ਕਰਦਾ ਰਿਹਾ।
ਪਾਪਾ ਨੇ ਬਹੁਤ ਕੋਸ਼ਿਸ਼ ਕੀਤੀ ਅੱਗੇ ਨਿਕਲਣ ਦੀ, ਪਰ ਕਵਰ ਨਹੀਂ ਕਰ ਪਾਏ। ਨਹੀਂ ਵੱਧਦੀ ਐਂਟਰ ਕੀਤੇ ਆਪਾਂ, ਐਂਟਰ ਕਰਦਾ ਸਾਹਮਣੇ ਗੱਡੀ ਆ ਗਈ, ਉਹਨੇ ਕਰਕੇ ਥੋੜ੍ਹਾ ਸਲੋਅ ਹੋ ਗਏ ਅਤੇ ਪਾਪਾ ਨੂੰ ਘੇਰ ਲਿਆ। ਘੇਰ ਕੇ ਕੀ ਜਿਹੜਾ ਸਮਾਨ ਸੀਗਾ, ਸਮਾਨ ਵਗੈਰਾ ਸੀ ਉਹਨਾਂ ਕੋਲ, ਬੈਗ ਸੀਗਾ, ਬੈਗ 'ਚ ਕੈਸ਼ ਸੀਗਾ, ਮੋਬਾਇਲ ਸੀਗਾ, ਅਠੱਤੀ ਹਜ਼ਾਰ ਰੁਪਇਆ ਕੈਸ਼ ਸੀਗਾ। ਅਤੇ ਪਾਪਾ ਨੇ ਜਾਨ ਛੁਡਾ ਉਹ ਬਚਾਉਣ ਦੀ ਬਚਾਅ ਕਰਨ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਉਹਨਾਂ ਨੇ ਸੁਣਿਆ ਨਹੀਂ, ਦਾਅ ਮਾਰਨੇ ਸ਼ੁਰੂ ਕਰਤੇ ਅਤੇ ਪਾਪਾ ਪਿੱਛੇ ਵੀ ਭੱਜਿਆ ਉਹਨਾਂ ਦੇ, ਜਦੋਂ ਬੈਗ ਲੈ ਕੇ ਭੱਜ ਭੱਜ ਰਹੇ ਸੀਗੇ ਉਹ, ਅਤੇ ਪਰ ਹੱਥ 'ਚ ਨਹੀਂ ਆਏ ਹੈਗੇ। ਪਰ ਉਹ ਸਾਡੇ ਕਿਸੇ ਨਾਲ ਦੁਸ਼ਮਣੀ ਹੈ ਨਹੀਂ ਸੀਗੀ।
ਨਹੀਂ, ਪਾਪਾ ਕੀ ਕੰਮ ਕਰਦੇ ਆਪਣੇ?
ਪਾਪਾ ਠੇਕੇ ਦੇ ਸੇਲਜ਼ਮੈਨ ਨੇ ਜੀ।
ਕਿਹੜੇ ਠੇਕੇ ਤੇ?
ਇਹ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਜੀ।
ਤੇ ਤੁਸੀਂ
ਪੁਲਿਸ ਨੂੰ ਇਤਲਾਹ ਕੀਤੀ ਸੀ। ਹਾਂਜੀ ਸਰ, ਪੁਲਿਸ ਆਏ ਸੀ ਦੁਪਹਿਰੇ ਇਨਕੁਆਇਰੀ ਕਰਨ, ਸਾਹਿਬ ਦੇ ਮਹੱਲੇ ਦੇ ਮਹੱਲੇ ਦੇ ਕੈਮਰੇ ਵਗੈਰਾ ਚੈੱਕ ਕੀਤੇ ਸਾਰਿਆਂ ਦੇ।
ਹੂੰ।
ਤਾਂ ਬਾਕੀ
ਤੇ ਪੁਲਿਸ ਦਾ ਹੁਣ ਕੀ ਕੋਈ ਗੱਲਬਾਤ ਹੋਈ ਆ ਪੁਲਿਸ ਨਾਲ ਤੁਹਾਡੀ?
ਹਾਂਜੀ ਹਾਂ ਸਰ, ਗੱਲਬਾਤ ਹੋਈ ਸੀ। ਉਹ ਕਹਿੰਦੇ ਚਲੋ ਬਾਕੀ ਜਿੱਥੇ ਜਿਨ੍ਹਾਂ ਦੀ ਰਿਕਾਰਡਿੰਗ ਰਹਿੰਦੀਆਂ ਨੇ, ਜਿਹੜੇ ਨਹੀਂ ਮਿਲੇ ਆਪਾਂ ਨੂੰ ਔਨ the spot, ਉਹ ਉਹਨਾਂ ਨੂੰ ਕੱਲ੍ਹ ਨੂੰ ਦੇਖਾਂਗੇ ਵੀ ਕੱਲ੍ਹ ਚੈੱਕ ਕਰ ਲਾਂਗੇ ਕੈਮਰੇ ਆਪਾਂ।
ਤੇ ਹਸਪੀਟਲ ਕੌਣ ਲੈ ਕੇ ਗਿਆ ਸੀ?
ਹੋਸਪਿਟਲ ਮੈਂ ਸੀਗਾ, ਮੰਮੀ ਸੀਗੇ ਅਤੇ ਛੋਟਾ ਭਾਈ ਸੀ।
ਅੱਛਾ, ਕਿਹੜੇ ਸਿਵਲ?
ਸਿਵਲ ਹੋਸਪਿਟਲ 'ਚ ਲੈ ਕੇ ਗਏ ਸਰ।
ਤੇ।
ਦਸ ਤਰੀਕ ਨੂੰ ਸਵੇਰ ਸਾਡੇ ਕੋਲ ਮੈਡੀਕਲ ਹਸਪੀਟਲ ਤੋਂ, ਆਪਣਾ ਸਿਵਲ ਹਸਪੀਟਲ ਤੋਂ ਰੁਕਾ ਆਇਆ ਵੀ ਇੱਕ ਮਹਿੰਦਰ ਸਿੰਘ ਨਾਮ ਦਾ ਬੰਦਾ ਵਾਸੀ ਨਵੀਂ ਆਬਾਦੀ, ਉਹ ਸੱਟਾਂ ਲੱਗਣ ਕਾਰਨ ਦਾਖਲ ਹੋਇਆ ਹੈ। ਤੇ ਸਾਡੇ ਪ੍ਰੋਬੇਸ਼ਨਲ ਸਬ ਇੰਸਪੈਕਟਰ ਗਏ ਸੀ ਉਹਨਾਂ ਦੀ ਸਟੇਟਮੈਂਟ ਲੈਣ। ਉੱਥੇ ਜਾ ਕੇ ਜਦੋਂ ਉਹਨਾਂ ਨੂੰ ਡਾਕਟਰ ਸਾਹਿਬ ਤੋਂ ਪੁੱਛਿਆ, ਤਾਂ ਉਹ ਮਰੀਜ਼ ਬਾਰੇ ਪਤਾ ਕੀਤਾ, ਤਾਂ ਉਹਨਾਂ ਨੇ ਦੱਸਿਆ ਵੀ ਉਹ ਲਾਮਾ ਹੋ ਗਏ, ਮਤਲਬ ਆਪਦੀ ਮਰਜ਼ੀ ਨਾਲ ਹਸਪੀਟਲ ਤੋਂ ਚਲੇ ਗਏ। ਉਹਨਾਂ ਦਾ ਆਸੇ-ਪਾਸੇ ਤੋਂ ਪਤਾ ਕੀਤਾ ਪਰ ਕੁਝ ਪਤਾ ਨਹੀਂ ਲੱਗਿਆ। ਉਹਦੀ ਆਪ ਵਾਪਸੀ ਤੇ ਉਹਨਾਂ ਨੇ ਰਪਟ ਵੀ ਲਿਖੀ ਹੈ, ਬਟ ਉਹ ਅੱਜ ਸਾਡੇ ਕੋਲੇ ਆਏ, ਉਹਨਾਂ ਨੇ ਬਿਆਨ ਲਿਖਾਇਆ ਤੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਜਿਉਂ ਇਹ ਨੌ ਤੇ ਦਸ ਦੀ ਰਾਤ ਨੂੰ ਇਹ ਦਾਖਲ ਹੋਏ ਸੀ, ਇਹਨਾਂ ਦਾ ਬੇਟਾ ਦੱਸਣ ਆਇਆ ਸੀਗਾ ਵੀ ਜੀ ਮੇਰੇ ਅ, ਪਿਤਾ ਜੀ ਨਾਲ ਇਦਾਂ ਦਾ ਕਰਕੇ ਹੋਇਆ। ਉਹਤੇ ਉਹਨੇ ਸਿਰਫ ਮੋਬਾਈਲ ਖੋਏ ਜਾਣ ਦਾ ਜ਼ਿਕਰ ਕੀਤਾ ਸੀ, ਅਠੱਤੀ ਹਜ਼ਾਰ ਦਾ ਜ਼ਿਕਰ ਨਹੀਂ ਸੀ ਕੀਤਾ। ਉਹਦੀ ਅਸੀਂ ਵੱਖਰੀ ਪੜਤਾਲ ਕਰਾਂਗੇ। ਫਿਲਹਾਲ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।